ਪਹਿਲਾਂ ਤਾਂ ਰਸ਼ ਚੈੱਕ ਕਰੋ ਜੀ, ਅੱਜ ਖਾਣ ਆਏ ਆ ਜੀ ਵਰਲਡ ਦਾ ਨੰਬਰ 1 ਕੁਲਚੇ ਛੋਲੇ। ਦੇਖੋ ਜੀ, ਬੱਸੀ ਪਠਾਣਾਂ ਦੇ ਵਿੱਚ ਗੱਡੀਆਂ ਜਿੱਥੇ ਆ ਕੇ ਆਪ ਰੁਕ ਜਾਂਦੀਆਂ ਕੁਲਚਾ ਖਾਣ ਵਾਸਤੇ। ਭੀੜ ਚੈੱਕ ਕਰੋ, ਵਾਹ ਜੀ ਵਾਹ, ਕਿਆ ਬਾਤ ਹੈ। ਇੱਧਰ ਨਾਲ ਦੀ ਨਾਲ ਪਤੀਲਾ ਭਰਦਾ ਹੈ, ਫੇਰ ਮੁੱਕ ਜਾਂਦਾ ਹੈ, ਨਾਲੇ ਪੈਕਿੰਗ ਚੱਲਦੀ ਹੈ। ਦੇਖੋ ਤੁਸੀਂ ਵੀਡੀਓ ਦੇ ਵਿੱਚ ਪੂਰੀ ਬੱਲੇ ਬੱਲੇ ਕਰਵਾਈ ਹੋਈ ਹੈ ਭਾਈ। ਆਹ ਮਸਾਲਿਆਂ ਨੇ, ਆਹ ਚਟਣੀ ਨੇ ਤੇ ਆਹ ਕੁਲਚਿਆਂ ਨੇ ਵੀ ਪੂਰੀ ਬੱਲੇ ਬੱਲੇ ਕਰਵਾਈ ਹੋਈ ਹੈ। ਜੇ ਗੱਲ ਕਰੀਏ, ਬੱਸੀ ਪਠਾਣਾਂ ਦੇ ਵਿੱਚ ਸਾਡੇ ਪੱਪੂ ਵੀਰ ਦੀ ਦੁਕਾਨ ਹੈ ਤੇ ਕੀ ਕੀ ਕੁਲਚਿਆਂ ਦੇ ਰੇਟ ਆ, ਉਹ ਵੀ ਤੁਹਾਡੇ ਨਾਲ ਪੂਰੇ ਬਲੌਗ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ। ਪਰ ਤੁਸੀਂ ਹਾਲ ਦੀ ਘੜੀ ਦੇਖੋ ਵੀ ਪਾਤੀ ਖਟਿਆਈ ਤੇ ਆਪਾਂ ਵੀ ਕਰਾਇਆ ਪਨੀਰ ਵਾਲਾ ਕੁਲਚਾ। ਦੇਖੋ ਜੀ ਤੁਸੀਂ ਵੀਡੀਓ ਦੇ ਵਿੱਚ, ਤੇ ਗੱਲਬਾਤ ਕਰਾਂਗੇ ਇਸ ਸ਼ਾਪ ਦੇ ਓਨਰ ਪੱਪੂ ਵੀਰ ਦੇ ਨਾਲ, ਕਿਵੇਂ ਕੁਲਚੇ ਛੋਲੇ ਦੀ ਦੁਨੀਆ ਦੇ ਵਿੱਚ ਨੰਬਰ 1 ਰੈਂਕ ਬਣੀ ਤੇ ਕਿੰਨੀ ਮਿਹਨਤ ਕੀਤੀ। ਕਰਦੇ ਆ ਪੱਪੂ ਵੀਰ ਦੇ ਨਾਲ ਗੱਲਬਾਤ ਤੇ ਦੇਖੋ ਪੂਰੀ ਵੀਡੀਓ। ਸਾਡੇ ਫੇਸਬੁੱਕ, YouTube channel ਤੇ ਤੁਹਾਡਾ ਸਾਰੇ ਦਰਸ਼ਕ ਵੀਰਾਂ ਦਾ ਸਵਾਗਤ ਹੈ ਜੀ। ਅੱਜ ਅਸੀਂ ਆਏ ਹੋਏ ਹਾਂ ਪੱਪੂ ਕੁਲਚਾ ਕਿੰਗ ਐਂਡ ਕਨਫੈਕਸ਼ਨਰੀ ਬੱਸੀ ਪਠਾਣਾਂ ਦੇ ਵਿੱਚ, ਜਿਹਦਾ ਕੁਲਚਾ ਦੁਨੀਆ ਦੇ ਵਿੱਚ ਨੰਬਰ 1 ਰੈਂਕ ਪ੍ਰਾਪਤ ਕਰ ਚੁੱਕਿਆ ਜੀ। ਇਹ ਮੈਂ ਨਹੀਂ ਕਹਿੰਦਾ, ਇੱਥੋਂ ਦੇ ਲੋਕ ਕਹਿੰਦੇ ਆ। ਤੁਸੀਂ ਦੇਖ ਸਕਦੇ ਹੋ, ਰਸ਼ ਚੈੱਕ ਕਰੋ, ਜਿੱਥੇ ਆਉਣ ਵਾਸਤੇ ਗੱਡੀਆਂ ਆਪ ਰੁਕ ਜਾਂਦੀਆਂ ਸੜਕਾਂ ਦੇ ਉੱਪਰ। ਬਿਲਕੁਲ ਦੁਕਾਨ ਦੇ ਸਾਹਮਣੇ ਜਿਹੜਾ ਟਾਵਰ ਦਿਖਦਾ ਹੈ, ਨਾਲੇ ਸਾਡੇ ਵੀਰ ਗੁਰਮੀਤ ਇਲੈਕਟ੍ਰੀਕਲ ਦੀ ਦੁਕਾਨ ਹੈ। ਦੇਖ ਸਕਦੇ ਹੋ, ਬੱਸੀ ਪਠਾਣਾਂ ਦੇ ਵਿੱਚ, ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਬਿਲਕੁਲ ਨਾਲ ਸੰਤ ਮਹਾਦੇਵ ਕੰਨਿਆ ਮਹਾਵਿਦਿਆਲੇ ਵੀ ਪੈ ਜਾਂਦਾ। ਤੁਸੀਂ ਦੇਖ ਸਕਦੇ ਹੋ, ਕਦੇ ਵੀ ਬੱਸੀ ਪਠਾਣਾਂ ਦੇ ਵਿੱਚ ਆਣਾ ਹੋਵੇ ਤਾਂ ਇਸ ਦੁਕਾਨ ਤੇ ਜ਼ਰੂਰ ਰੁਕ ਕੇ ਜਾਇਓ। ਸਾਡੇ ਪੱਪੂ ਵੀਰ ਕੁਲਚੇ ਛੋਲੇ, ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਦਿਖਾਉਂਦੇ ਆ ਕੋਲ ਤੋਂ। ਦੇਖੋ ਵੀ ਇਹ ਰੇਹੜੀ ਦੇ ਨਾਲ ਵੀ ਜਿਹੜਾ ਕਿੱਸਾ ਬਹੁਤ ਪੁਰਾਣਾ ਜੁੜਿਆ ਹੋਇਆ। ਸਾਡੇ ਪੱਪੂ ਵੀਰ ਦੀ ਰੇਹੜੀ ਆ, ਅੱਜ ਤਾਂ ਕਨਫੈਕਸ਼ਨਰੀ ਦੀ ਬਹੁਤ ਵੱਡੀ ਜਿਹੜੀ ਦੁਕਾਨ ਵੀ ਨਾਲ ਕਰ ਲਈ ਹੈ। ਆਹ ਜਿਹੜਾ ਤੁਸੀਂ ਦੇਖੋ ਵੀ ਪਤੀਲਾ ਜਿਹਦੇ 'ਚ ਛੋਲੇ ਪਾਏ ਹੋਏ ਆ, ਤਕਰੀਬਨ ਤਿੰਨ ਵਾਰ ਸਾਡੇ ਸਾਹਮਣੇ ਹੀ ਇਹ ਰਿਫਲ ਹੋ ਗਿਆ ਤਾਂ ਖੜਿਆਂ ਖੜਿਆਂ ਦੇ ਬਲੌਗ ਬਣਦੇ ਹੀ। ਦੇਖੋ, ਲੂਣ ਮਿਰਚ ਮਸਾਲੇ ਪੈ ਰਹੇ ਆ ਮਿਣ ਕੇ ਐਨ ਪੂਰੇ, ਪੂਰੀ ਧੰਨ ਧੰਨ ਕਰਾਈ ਹੋਈ ਹੈ ਕੁਲਚੇ ਛੋਲਿਆਂ ਨੇ। ਤੇ ਤਕਰੀਬਨ ਜਦ ਵੀ ਇੱਥੇ ਆਓ, ਤੁਸੀਂ ਦੇਖ ਸਕਦੇ ਹੋ, ਰਸ਼ ਪੱਕਾ ਹੁੰਦਾ ਹੀ ਆ। ਆਹ ਦੇਖੋ, ਲੂਣ ਮਿਰਚ ਮਸਾਲੇ ਇਹਨਾਂ ਨੇ ਪਾਤੇ, ਆਹੀ ਇਹਨਾਂ ਦੇ ਘਰ ਦੇ ਹੀ ਮਸਾਲੇ ਆ। ਕਹਿੰਦੇ ਵੀ ਕੋਈ ਫੇਵਰਟ ਸਾਡਾ ਸੀਕਰਟ ਮਸਾਲਾ ਹੈ ਨਹੀਂ। ਜਿਹੜੇ ਕੁਲਚਿਆਂ ਦਾ ਸਾਈਜ਼ ਤੁਸੀਂ ਇਹ ਚੈੱਕ ਕਰੋ ਵੀ ਕੁਲਚੇ ਬਹੁਤ ਵੱਡੇ ਵੱਡੇ ਆ, ਸਾਈਜ਼ ਦੇ ਵਿੱਚ ਬਹੁਤ ਵੱਡੇ ਆ ਤੇ ਬਹੁਤ ਵਧੀਆ ਖਾਣ ਦੇ ਵਿੱਚ। ਟੇਸਟ ਤਾਂ ਮੈਨੂੰ ਪਤਾ ਹੀ ਹੈ ਪਹਿਲਾਂ ਤੋਂ, ਕਿਉਂਕਿ ਮੈਂ ਬਹੁਤ ਪੁਰਾਣਾ ਇੱਥੇ ਖਾਂਦਾ। 25 ਰੁਪਏ ਦਾ ਸਾਦਾ ਕੁਲਚਾ, ਮੱਖਣ ਵਾਲਾ ਕੁਲਚਾ 35 ਰੁਪਏ ਦਾ ਹੈ, ਮੱਖਣ ਪਨੀਰ ਕੁਲਚਾ 50 ਰੁਪਏ ਦਾ ਹੈ। ਰੇਟ ਤਾਂ ਚਲੋ ਪਹਿਲਾਂ ਘੱਟ ਹੁੰਦੇ ਤੇ ਰੇਟ ਹੁਣ ਬਹੁਤ ਵੱਧ ਚੁੱਕੇ ਆ, ਪਰ ਕੁਆਲਿਟੀ ਦੇ ਨਾਲ ਵੀ ਕੋਈ ਸਮਝੌਤਾ ਨਹੀਂ ਕਰਿਆ ਹੋਇਆ। ਆਹ ਰੇਟ ਦੇ ਨਾਲ ਵੀ ਇੱਥੇ ਲੋਕੀ ਪੂਰੇ ਖੁਸ਼ ਹੋ ਕੇ ਖਾਂਦੇ ਆ, ਤੁਸੀਂ ਦੇਖ ਸਕਦੇ ਹੋ। ਤੇ ਆਹ ਦੇਖੋ ਸਾਡਾ ਵੀਰ, ਇੱਕ ਤਾਂ ਪੱਕਾ ਬੰਦਾ ਆਲੂਆਂ ਪਰੇ ਖੜਾ ਜਿਹੜਾ ਆਲੂ ਮੈਸ਼ ਕਰਦਾ, ਇੱਕ ਬੰਦਾ ਪਿਆਜ਼ ਕੱਟਣ ਪਰ ਖੜਾ ਹੈ। ਦੇਖ ਸਕਦੇ ਹੋ ਨਾ ਵੀ ਤਕਰੀਬਨ ਸਾਰੇ ਕਾਰੀਗਰ ਜਿੱਥੇ ਜਿੱਥੇ ਖੜੇ ਆ, ਉੱਥੇ ਉੱਥੇ ਹੀ ਖੜੇ ਰਹਿੰਦੇ ਆ ਇਹ। ਉਹ ਸਾਡਾ ਪਰਾਂ ਵਾਲਾ ਵੀਰ, ਉਹ ਕੁਲਚਾ ਪਲਟਦਾ ਵੀ ਆ, ਪੈਕਿੰਗ ਵੀ ਕਰਦਾ ਹੈ। ਸੋ ਦੇਖੋ ਤੁਸੀਂ ਵੀ ਆਹ ਘੁਮਾ ਘੁਮਾ ਕੇ, ਘੁਮਾ ਘੁਮਾ ਕੇ ਆਹੀ ਛੋਲਿਆਂ ਨੂੰ ਪੂਰੇ ਨੰਬਰ 1 ਰੈਂਕ ਦੇ ਦੇਣੀ ਇਹਨਾਂ ਨੇ ਭਾਈ, ਜਿਹੜੇ ਲੂਣ ਮਿਰਚ ਮਸਾਲੇ ਇਹਨਾਂ ਨੇ ਵਿੱਚ ਪਾਤੇ ਆ। ਸਾਰੀ ਦੁਨੀਆ ਤਕਰੀਬਨ ਇੱਥੇ ਕੁਲਚੇ ਖਾਣ ਆਂਦੀ ਓ ਆਂਦੀ ਹੈ ਪੱਪੂ ਵੀਰ ਦੇ ਕੋਲ। ਪੂਰੇ ਪੰਜਾਬ ਤੋਂ, ਪੂਰੇ ਵਰਲਡ ਚੋਂ ਲੋਕੀ ਹੁਣ ਜਿਹੜੇ ਆਉਣ ਲੱਗ ਗਏ ਆ। ਬਹੁਤ ਸੋਹਣੀ ਹੁਣ ਕਨਫੈਕਸ਼ਨਰੀ ਦੀ ਵੀ ਜਿਹੜੀ ਦੁਕਾਨ ਕਰ ਲਈ ਹੈ, ਤੁਸੀਂ ਦੇਖ ਸਕਦੇ ਹੋ।
ਰਸ਼ ਐਸੇ ਤਰ੍ਹਾਂ ਲੱਗਿਆ ਰਹਿੰਦਾ ਪੂਰਾ। ਤੇ ਅਸੀਂ ਵੀ ਆਰਡਰ ਦਿੱਤਾ ਹੈ ਪਨੀਰ ਵਾਲੇ ਕੁਲਚਿਆਂ ਦਾ, 40 ਰੁਪਏ ਉਹਦਾ ਰੇਟ ਆ, ਬਿਨਾਂ ਮੱਖਣ ਪਾਏ। ਤੇ ਮੱਖਣ ਪਨੀਰ ਕੁਲਚਾ ਅਲੱਗ ਰੇਟ ਹੈ। ਮੱਖਣ ਵਾਲਾ ਲੈ ਲਓ, ਸਾਦਾ ਕੁਲਚਾ ਲੈ ਲਓ, ਜਿਹੜਾ ਵੀ ਤੁਹਾਨੂੰ ਪਸੰਦ ਆ। ਰਸ਼ ਚੈੱਕ ਕਰੋ ਵੀ ਇੱਥੇ ਜਦੋਂ ਵੀ ਆਓ, ਐਸੇ ਤਰ੍ਹਾਂ ਭੀੜ ਜਿਹੜੀ ਲੱਗੀ ਰਹਿੰਦੀ ਆ। ਸੜਕ ਦੇ ਉੱਪਰ ਗੱਡੀਆਂ ਆਲੇ ਦੁਆਲੇ ਤੁਸੀਂ ਦੇਖ ਸਕਦੇ ਹੋ ਵੀ ਐਨ ਚੱਕੇ ਜਾਮ ਹੋ ਜਾਂਦੇ ਆ। ਮੱਖਣ ਪਨੀਰ ਕੁਲਚਾ 50 ਰੁਪਏ, ਪਨੀਰ ਕੁਲਚਾ 40 ਰੁਪਏ, ਮੱਖਣ ਕੁਲਚਾ 35 ਰੁਪਏ, ਸਾਦਾ ਕੁਲਚਾ ਜੇ ਲੈਣਾ 25 ਰੁਪਏ ਆ। ਇਹ ਆ ਜੀ ਸਾਡੇ ਪੱਪੂ ਵੀਰ ਦੀ ਦੁਕਾਨ ਕਨਫੈਕਸ਼ਨਰੀ ਦੀ, ਉਹਦੀਆਂ ਵੀ ਇਹਨੂੰ ਭਾਈ ਬਹੁਤ ਬਹੁਤ ਮੁਬਾਰਕਾਂ। ਹੁਣ ਤਾਂ ਤਕਰੀਬਨ ਕਾਫੀ ਟਾਈਮ ਹੋ ਗਿਆ ਕਨਫੈਕਸ਼ਨਰੀ ਦੀ ਦੁਕਾਨ ਕਰੇ ਨੂੰ, ਇਸ ਸਾਈਡ ਆਇਆ ਨੂੰ। ਤੇ ਦੇਖੋ ਤੁਸੀਂ, ਇੱਥੇ ਹਰ ਚੀਜ਼ ਉਹ ਮਿਲ ਜਾਂਦੀ ਹੈ ਜਿਹੜਾ ਕਨਫੈਕਸ਼ਨਰੀ ਦੁਕਾਨ ਉੱਪਰ ਉਪਲਬਧ ਹੁੰਦੀ ਹੈ। ਏਸੀ ਲੱਗਿਆ ਹੋਇਆ, ਬਹੁਤ ਸੋਹਣੀ ਦੁਕਾਨ ਹੈ। ਤੇ ਦੇਖੋ, ਗੂਗਲ ਪੇ, ਸਕੈਨ ਪੇ, ਜੋ ਵੀ ਤੁਸੀਂ ਕਰਨਾ ਚਾਹੁੰਦੇ ਹੋ ਭਾਈ, ਉਹਦੇ ਥਰੂ ਤੁਸੀਂ ਪੇਮੈਂਟ ਇੱਥੇ ਕਰ ਸਕਦੇ ਹੋ। ਅਸੀਂ ਕਰਾਇਆ ਜੀ ਪਨੀਰ ਵਾਲਾ ਕੁਲਚਾ, ਬਹੁਤ ਵਧੀਆ ਕੁਲਚਾ ਹੈ। ਜੇ ਗੱਲ ਕਰੀਏ ਆਪਾਂ ਨਾ, ਇੱਕ ਕੁਲਚਾ ਖਾ ਕੇ ਤਸੱਲੀ ਹੋ ਜਾਂਦੀ ਹੈ ਪੂਰੀ ਐਨ, ਦੂਜਾ ਕੁਲਚਾ ਖਾਣ ਦੀ ਲੋੜ ਹੀ ਨਹੀਂ ਪੈਂਦੀ। ਉਹ ਦੇਖੋ ਸਾਹਮਣੇ ਫਿਰ ਤੋਂ ਤੀਜੀ ਵਾਰ ਜਿਹੜਾ ਇਹ ਪਤੀਲਾ ਰਿਫਲ ਹੋ ਰਿਹਾ ਹੈ। ਪੱਪੂ ਵੀਰ ਸਾਡਾ ਇੱਥੇ ਆਪ ਖੜਦਾ ਹੁੰਦਾ ਸੀ, ਪਰ ਉਹਨੇ ਕਾਰੀਗਰਾਂ ਨੂੰ ਇਹ ਗੁਰ ਦੇਤਾ ਵੀ ਇੰਨੀ ਕੁਆਂਟਿਟੀ ਦੇ ਵਿੱਚ ਛੋਲੇ ਪਾ ਕੇ, ਲੂਣ ਮਿਰਚ ਮਸਾਲਾ ਪਾਣਾ, ਜੋ ਵੀ ਪਾਣਾ ਹੈ ਨਾ, ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਕਿਉਂਕਿ ਪੱਪੂ ਵੀਰ ਦੀ ਹੁਣ ਜ਼ਿੰਮੇਵਾਰੀ ਵੱਧ ਚੁੱਕੀ ਹੈ, ਉਹ ਅੰਦਰ ਵੀ ਖੜਦਾ, ਹੋਰ ਵੀ ਜਿਹੜੇ ਗਾਹਕ ਅਟੈਂਡ ਕਰਦਾ ਉਹ। ਸੋ ਜਿੰਨੇ ਵੀ ਕਾਰੀਗਰ ਆ, ਉਹਨਾਂ ਨੂੰ ਗੁਰ ਦੇਤਾ ਪੂਰਾ ਐਨ। ਉਸੇ ਤਰ੍ਹਾਂ ਜਿਹੜਾ ਕੁਲਚੇ ਦੇ ਟੇਸਟ ਦੇ ਵਿੱਚ ਕੋਈ ਸਮਝੌਤਾ ਨਹੀਂ ਹੋਇਆ ਹੈਗਾ। ਆਹ ਦੇਖੋ, ਚਟਣੀ ਪਾ ਦਿੱਤੀ ਹੈ ਖਟਿਆਈ ਤੇ ਪੂਰੀ ਬੱਲੇ ਬੱਲੇ ਕਰਾਈ ਹੋਈ ਹੈ। ਢੋਲੀਆਂ ਖਟਿਆਈ ਦੀਆਂ ਤੁਸੀਂ ਦੇਖ ਸਕਦੇ ਹੋ ਥੱਲੇ ਹੋਰ ਪਈਆਂ ਜਿਹੜੀਆਂ। ਨਾਲ ਦੀ ਨਾਲ ਕੁਲਚਾ ਗਰਮ ਹੁੰਦਾ ਹੈ। ਪਹਿਲਾ ਜਿਹੜਾ ਰਿਫਲ ਹੋਇਆ ਸੀ, ਉਹਦੇ ਤਕਰੀਬਨ ਭਰ ਕੇ ਕੁਲਚੇ ਸਾਹਮਣੇ ਤਵੇ ਪਰ ਚਲੇ ਗਏ ਆ ਤੇ ਨਾਲ ਦੀ ਨਾਲ ਉਹ ਜਿਹੜਾ ਦੂਜੇ ਪਾਸੇ ਵੀਰ ਖੜਾ ਹੈ, ਉਹ ਪੈਕਿੰਗ ਕਰ ਕਰਕੇ ਦੇਈ ਜਾਂਦਾ ਹੈ। ਤੇ ਜਦੋਂ ਆਹ ਲੂਣ ਮਿਰਚ ਮਸਾਲੇ ਪਾ ਲਏ, ਫਿਰ ਇਸ ਤਰ੍ਹਾਂ ਇਹਨੂੰ ਘੁਮਾਇਆ ਜਾਂਦਾ। ਦੇਖੋ ਤੁਸੀਂ, ਪਤੀਲੇ ਦੇ ਵਿੱਚ ਪਾ ਕੇ ਪੂਰਾ ਇਹਨੂੰ 2-3 ਮਿੰਟ ਇਹਨੇ ਪੂਰਾ ਤਸੱਲੀ ਨਾਲ ਘੁਮਾਉਣਾ। ਵੀਡੀਓ ਦੇ ਵਿੱਚ ਦੇਖੋ ਤੁਸੀਂ, ਤੇ ਸਾਰੀ ਸਮਾਨ ਜਿਹੜਾ ਤੁਸੀਂ ਦੇਖ ਸਕਦੇ ਹੋ ਵੀ ਫੁੱਲ ਕੁਆਂਟਿਟੀ ਦੇ ਵਿੱਚ ਪਿਆ ਹੁੰਦਾ। ਤੇ ਆਹ ਦੇਖੋ, ਘੁਮਾਇਆ ਜਾ ਰਿਹਾ ਇਹਨੂੰ। ਐਸੇ ਤਰ੍ਹਾਂ ਇਹਨੂੰ ਉਹੀ ਟੇਸਟ ਦੇ ਦੇਣਾ ਜਿਹੜਾ ਸਾਡਾ ਪੱਪੂ ਵੀਰ ਟੇਸਟ ਦਿੰਦਾ ਹੁੰਦਾ, ਉਹੀ ਤਰੀਕਾ ਹੈ। ਉਹਦੇ ਚੇਲੇ ਆ ਸਾਰੇ ਤਕਰੀਬਨ, ਚੇਲੇ ਵੀ ਉਹਨੇ ਬਹੁਤ ਤਿਆਰ ਕਰਤੇ ਹੁਣ ਜੇ ਗੱਲ ਕਰੀਏ ਸਾਡੇ ਪੱਪੂ ਵੀਰ ਦੇ। ਸੋ ਲੱਗੇ ਹੋਏ ਆ ਭਾਈ ਸਾਰੇ ਕਾਰੀਗਰ ਵੀਰਾਂ ਦਾ ਵੀ ਬਹੁਤ ਧੰਨਵਾਦ, ਜਿਹੜੇ ਸੱਜੀਆਂ ਖੱਬੀਆਂ ਬਾਹਾਂ ਬਣ ਕੇ ਨਾਲ ਖੜਦੇ ਆ ਸਾਡੇ ਪੱਪੂ ਵੀਰ ਦੇ ਨਾਲ। ਸੋ ਰਸ਼ ਚੈੱਕ ਕਰੋ ਵੀ ਲਾਈਨਾਂ ਫਿਰ ਲੱਗ ਜਾਂਦੀ ਹੈ ਨਾ। ਕੁਲਚੇ ਖਾ ਕੇ ਲੋਕੀ ਚਲੇ ਗਏ ਆ, ਕੋਈ ਪੈਕਿੰਗ ਕਰਾ ਕੇ ਲੈ ਗਏ ਆ, ਪਰ ਭੀੜ ਜਿਹੜੀ ਫਿਰ ਤੋਂ ਲਗਾਤਾਰ ਬਰਕਰਾਰ ਆ ਵੀ। ਮਸਾਲਾ ਨਾਲ ਦੀ ਨਾਲ ਤਿਆਰ ਹੋਈ ਜਾਂਦਾ। ਤੇ ਇੱਧਰ ਦੇਖੋ, ਪਿਆਜ਼ਾਂ ਦੀ ਵੀ ਪੂਰੀ ਬਾਰਿਸ਼ ਕਰ ਦਿੰਦੇ ਆ ਇਹ।
ਭਰ ਭਰ ਕੇ ਥੱਬੇ ਪਿਆਜ਼ ਪੈ ਚੁੱਕੇ ਆ ਤੇ ਆਹ ਦੇਖੋ, ਆਹ ਧਨੀਆ ਪੈ ਚੁੱਕਿਆ। ਤੁਸੀਂ ਇੱਕ ਚੀਜ਼ ਦੇਖਿਓ ਵੀ ਆਹ ਚੀਜ਼ ਨੂੰ ਇਹਨੇ ਰਲਾਣਾ ਨਹੀਂ ਹੈਗਾ। ਜਦੋਂ ਹੁਣ ਕੁਲਚਾ ਭਰਨਾ ਨਾ ਤਾਂ ਉੱਪਰ ਉੱਪਰੋਂ ਭਰੀ ਜਾਣਾ ਪਿਆਜ਼, ਧਨੀਆ ਲੈ ਕੇ। ਤੁਹਾਨੂੰ ਪਤਾ ਵੀ ਥੱਲੇ ਤਾਂ ਲੂਣ ਮਿਰਚ ਮਸਾਲੇ ਛੋਲਿਆਂ ਦੇ ਵਿੱਚ ਪਏ ਹੋਏ ਆ। ਆਹ ਪਨੀਰ ਦਾ ਸਾਈਜ਼ ਚੈੱਕ ਕਰੋ ਨਾ ਵੀ ਕਿੱਡੇ ਮੋਟੇ ਮੋਟੇ ਪੀਸ ਕੱਟ ਕੇ ਦਿੰਦਾ ਨਾ। ਜੇ ਰੇਟ ਥੋੜ੍ਹਾ ਜਿਹਾ ਜ਼ਿਆਦਾ ਲੱਗਦਾ, ਪਰ ਟੇਸਟ ਵੀ ਤੁਸੀਂ ਦੇਖੋ ਵੀ ਹੈ ਨਾ, ਕੁਆਂਟਿਟੀ ਵੀ ਦੇਖੋ, ਕੁਲਚਾ ਵੀ ਕਿੱਡਾ ਵੱਡਾ ਦੇਖੋ ਤੁਸੀਂ, ਹੈ ਨਾ। ਕੁਆਲਿਟੀ ਦੇ ਨਾਲ ਕੋਈ ਸਮਝੌਤਾ ਨਹੀਂ ਹੈਗਾ। ਆਹ ਦੇਖੋ, ਜਿਹੜਾ ਤੁਹਾਨੂੰ ਦੱਸਿਆ ਸੀ ਨਾ ਉੱਪਰ ਉੱਪਰ ਇਹਨੇ, ਸਵਾਦ ਤਾਂ ਆਪ ਹੀ ਬਣਨਾ ਨਾ, ਜਦੋਂ ਪਿਆਜ਼ ਪੈ ਜਾਣੇ ਕੱਚੇ, ਧਨੀਆ ਪੈ ਜਾਣਾ, ਖਟਿਆਈ ਪੈ ਜਾਣੀ ਆ, ਲੂਣ ਮਿਰਚ ਮਸਾਲੇ ਪੈ ਜਾਣੇ ਆ। ਵੈਸੇ ਹੀ ਇਹ ਹਲਕਾ ਜਿਹਾ ਭੋਜਨ ਹੁੰਦਾ, ਤੁਹਾਨੂੰ ਪਤਾ ਵੀ ਕੁਲਚੇ ਛੋਲੇ ਹੈ ਨਾ, ਤਕਰੀਬਨ ਸਾਰਿਆਂ ਨੂੰ ਪਸੰਦ ਆਉਂਦੇ ਆ। ਕਿਤੇ ਅਮੂਲ ਬਟਰ ਪਾ ਦੇਣਾ, ਕਿਸੇ ਨੂੰ ਜਿਹਦੀ ਜਿਹੋ ਜਿਹੀ ਪਸੰਦ ਆ, ਉਹਨੇ ਉਹੋ ਜਿਹਾ ਕੁਲਚਾ ਖਾ ਲੈਣਾ। ਤੇ ਇੱਧਰ ਨਾਲ ਦੀ ਨਾਲ ਕਟਿੰਗ ਵੀ ਹੁੰਦੀ ਰਹਿੰਦੀ ਹੈ। ਤੁਹਾਨੂੰ ਪਤਾ ਵੀ ਇੰਨੇ ਕੁਲਚੇ ਕੱਟਣੇ ਕਿਹੜਾ ਸੁਖਾਲੇ ਆ, ਇੱਕ ਬੰਦਾ ਕੱਟਣ ਪਰੇ ਲਾਇਆ ਹੋਇਆ। ਐਨ ਪੂਰੇ ਰਾੜ ਕੇ ਜਿਸ ਤਰ੍ਹਾਂ ਦਾ ਟੇਸਟ ਤੁਹਾਨੂੰ ਚਾਹੀਦਾ, ਉਸੇ ਤਰ੍ਹਾਂ ਦਾ ਟੇਸਟ ਇਹ ਬਣਾ ਦਿੰਦੇ ਆ। ਤੇ ਨਾਲ ਲਾਲ ਚਟਣੀ, ਹਰੀ ਚਟਣੀ, ਜਦ ਉਹ ਵਿੱਚ ਪੈਂਦੀ ਹੈ, ਵਿੱਚ ਨਿੰਬੂ ਪੈਂਦਾ ਤਾਂ ਹੋਰ ਬੱਲੇ ਬੱਲੇ ਹੋ ਜਾਂਦੀ ਹੈ। ਸੋ ਜਰੂਰ ਸਾਰੇ ਪੂਰੀ ਵੀਡੀਓ ਦੇਖਿਓ। ਹੁਣ ਆਪਾਂ ਗੱਲਬਾਤ ਕਰਦੇ ਹਾਂ ਇਸ ਦੁਕਾਨ ਦੇ ਮਾਲਕ ਪੱਪੂ ਵੀਰ ਦੇ ਨਾਲ, ਦਿਲ ਦੀਆਂ ਗੱਲਾਂ।
ਸਾਡੇ ਬਸੀ ਪਠਾਣਾਂ ਦੀ ਸ਼ਾਨ, ਗੱਲਬਾਤ ਕਰਦੇ ਆ ਸਾਡੇ ਪੱਪੂ ਵੀਰ ਜੀ ਨਾਲ। ਹੋਰ ਭਾਜੀ, ਕੀ ਹਾਲ ਚਾਲ ਆ?
ਵਧੀਆ ਭਾਜੀ, ਵਧੀਆ ਬਹੁਤ।
ਸਿਹਤਾਂ ਕਿੱਦਾਂ ਪਹਿਲਾਂ ਤੁਹਾਡੀਆਂ?
ਜੈ ਜੈਕਾਰ, ਬਿਲਕੁਲ ਫਿੱਟ ਫਾਟ ਜੀ, ਓਕੇ ਡਨ ਹੈ।
ਠੀਕ ਆ ਜੀ।
ਹਾਂਜੀ, ਹਾਂਜੀ।
ਤੇ ਰੇਹੜੀ ਤੁਹਾਡੀ ਦੇਖ ਰਹੇ ਆ ਵੀ ਉਹੀ ਰੇਹੜੀ ਇੱਥੇ ਦੁਕਾਨ ਦੇ ਅੱਗੇ ਖੜੀ ਆ, ਭਾਵੇਂ ਦੁਕਾਨ ਅੱਜ ਵੱਡੀ ਹੋ ਗਈ ਆ।
ਲਾਇਨ ਕਲੱਬ, ਲਾਇਨ ਕਲੱਬ ਮੂਹਰੇ ਲਾਉਂਦੇ ਸੀ।
ਅੱਛਾ।
24-25 ਸਾਲ ਲਾਈ ਹੈ ਰੇਹੜੀ।
ਬਿਲਕੁਲ ਜੀ, ਬਿਲਕੁਲ। ਤੇ ਸ਼ੌਂਕ ਕਿੱਦਾਂ ਪਿਆ? ਕੰਮ ਤਾਂ ਕਈ ਹੁੰਦੇ ਆ।
ਗੁਰਦਾਸ ਮਾਨ ਦਾ ਗਾਣਾ ਨਹੀਂ ਸੁਣਿਆ? ਹੈਂ? ਕਹਿੰਦੇ, ਰੋਟੀ ਹੱਕ ਦੀ ਖਾਈਏ ਜੀ, ਭਾਵੇਂ ਬੂਟ ਪਾਲਸ਼ਾਂ ਕਰੀਏ।
ਸਹੀ ਗੱਲ ਆ ਜੀ, ਸਹੀ ਗੱਲ ਆ।
ਕੰਮ ਹੈ, ਤੇ ਕੰਮ ਤਾਂ ਕਰਨਾ ਹੈ, ਕਰਨਾ ਚਾਹੀਦਾ।
ਫਿਰ ਕਿੱਦਾਂ ਸਿੱਖਿਆ, ਮਤਲਬ ਕਿਹਦੇ, ਕੌਣ ਤੁਹਾਡੇ
ਬਸ ਇਹ ਹੈ ਕਿ ਨਾ ਭਾਜੀ, ਐਕਸਪੀਰੀਅੰਸ ਹੋ ਜਾਂਦਾ ਹੁੰਦਾ, ਬੰਦਾ ਕੋਈ ਵੀ ਕੰਮ ਕਰੇ। ਅੱਛਾ। ਹਾਂ, ਹੌਲੀ ਹੌਲੀ ਕੋਈ ਵੀ ਕੰਮ ਕਰੇ, ਬੰਦੇ ਨੂੰ ਤਜਰਬਾ ਹੋ ਜਾਂਦਾ ਹੈ, ਐਸੀ ਕੋਈ ਗੱਲ ਨਹੀਂ ਹੈ।
ਜੇ ਮੈਂ ਆਪਣੀ ਗੱਲ ਕਰਾਂ ਤਾਂ ਮੈਂ ਪੂਰੇ ਭਾਰਤ ਦੇ ਵਿੱਚ ਅਲੱਗ-ਅਲੱਗ ਜਗ੍ਹਾ ਤੇ ਕੁਲਚਾ ਜਿਹੜਾ ਖਾਧਾ ਨਾ, ਜੇ ਮੈਨੂੰ ਕਿਸੇ ਨੇ ਪੁੱਛਿਆ ਵੀ ਦੁਨੀਆ ਦੇ ਵਿੱਚ ਨੰਬਰ 1 ਕੁਲਚਾ ਕਿੱਥੇ ਆ, ਤਾਂ ਨੰਬਰ 1 ਤੇ ਮੈਂ ਪੱਪੂ ਦਾ ਕੁਲਚਾ ਬਸੀ ਪਠਾਣਾਂ ਦਾ ਜਿਹੜਾ ਮੈਂ ਨਾਮ ਲਿਆ ਹਰੇਕ ਜਗ੍ਹਾ ਤੇ।
ਹਾਂਜੀ, ਹਾਂਜੀ। ਹਾਂਜੀ। ਅੱਛਾ ਜੀ।
2 ਨੰਬਰ ਤੇ ਸਾਡਾ ਮੋਰਿੰਡੇ ਖੜਦਾ ਇੱਕ ਵੀਰ ਪਿੱਛੇ ਉਹ।
ਹਾਂਜੀ, ਹਾਂਜੀ।
ਉਹ ਵੀ ਵਧੀਆ ਬਣਾਉਂਦਾ, ਪਰ ਤੇਰੇ ਨਾਲ ਉਹਦੀ ਰੈਂਕ 2 ਆ। ਮਤਲਬ ਤੁਸੀਂ ਦੋਹੇ ਜਿਹੜੇ ਟੌਪ ਤੇ ਚੱਲਦੇ ਆ।
ਹਾਂ, ਨਹੀਂ, ਨਹੀਂ, ਚਲੋ ਇਹ ਤਾਂ ਹੈ।
ਫਿਰ ਇਹ ਦੁਕਾਨ ਦਾ ਪੱਪੂ ਵੀਰ ਕਿੱਦਾਂ ਹੋਇਆ ਸਿਸਟਮ ਵੀ ਦੁਕਾਨ ਵੀ ਕਰੀ ਏ ਨਾਲ ਕਨਫੈਕਸ਼ਨਰੀ ਦੀ?
ਇਹ ਕਨਫੈਕਸ਼ਨਰੀ ਦੀ ਸਾਡੇ ਚਲੋ ਇਹ ਭੋਲੇ ਸ਼ੰਕਰ ਜੀ ਹੈਗੇ ਆ, ਉਹ ਸਾਡਾ ਬਸ ਸਾਥ ਦਿੰਦੇ ਆ। ਅੱਛਾ। ਮਹਾਦੇਵ ਬੈਠੇ ਆ। ਅੱਛਾ। ਬਾਕੀ ਸਾਡੇ ਖੁੱਲਰ ਬਾਊ ਜੀ ਆ ਇੱਥੇ, ਅੱਛਾ। ਸਾਡੇ ਆਪਣੇ ਕਾਲਜ ਦੇ ਮਾਲਕ ਹੈ ਉਹ। ਅੱਛਾ। ਉਹ ਵੀ ਸਾਡੇ ਲਈ ਰੱਬ ਹੈ। ਅੱਛਾ। ਉਹਨਾਂ ਨੇ ਸਾਡਾ, ਮਤਲਬ, ਇਹ ਦੁਕਾਨਾਂ ਉਹਨਾਂ ਨੇ ਦਿੱਤੀਆਂ। ਅੱਛਾ। ਤੇ ਬੱਚਿਆਂ ਦਾ ਵੀ ਰੁਜ਼ਗਾਰ ਉਹਨਾਂ ਦੇ ਸਿਰ ਤੇ ਹੀ ਸਮਝ ਲਓ, ਤੇ ਸਾਡਾ ਵੀ ਬਸ ਹੁਣ ਦੁਕਾਨ ਦੇਤੀ, ਟਿਕਾਣਾ ਦੇਤਾ, ਅੱਡਾ ਮਿਲ ਗਿਆ, ਠੀਕ ਠਾਕ ਚੱਲ ਰਿਹਾ, ਬਹੁਤ ਵਧੀਆ।
ਸ਼ੁਕਰ ਹੈ ਪਰਮਾਤਮਾ ਦਾ।
ਉਹ ਸਾਡੇ ਕੋਲ ਸ਼ਬਦ ਨਹੀਂ ਵੀਰ।
ਅੱਛਾ, ਪਰਮਾਤਮਾ ਦਾ ਧੰਨਵਾਦ ਕਰਨ ਵਾਸਤੇ?
ਨਹੀਂ, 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 ਸਾਡੇ ਕੋਲ ਸ਼ਬਦ ਨਹੀਂ ਪਰਮਾਤਮਾ ਦਾ ਧੰਨਵਾਦ ਕਰਨੇ, ਭੋਲੇਨਾਥ ਦਾ।
ਠੀਕ ਹੈ ਜੀ।
ਹਾਂ, ਸਾਡੇ ਕੋਲ ਸ਼ਬਦ ਹੀ ਮੁੱਕ ਗਏ।
ਮੈਂ ਤਾਂ ਜਦ ਵੀ ਆਇਆ ਜੀ ਉਰੇ ਲਾਈਨ 'ਚ ਲੱਗ ਕੇ ਕੁਲਚਾ ਮਿਲਿਆ ਜੀ, ਇਹਦਾ ਕੀ ਕਾਰਨ ਆ?
ਇਹ ਉਹ ਮਹਾਦੇਵ ਦੀ ਕਿਰਪਾ। ਅੱਛਾ। ਹਰ ਹਰ ਮਹਾਦੇਵ।
ਗੱਡੀਆਂ ਮੈਂ ਦੇਖ ਰਿਹਾ ਵੀ ਆਲੇ ਦੁਆਲੇ ਗੱਡੀਆਂ ਹੀ ਗੱਡੀਆਂ ਖੜੀਆਂ।
ਭੋਲੇਨਾਥ ਦੇ ਖੜਾਨੇ ਆ, ਉਹੀ ਆਪਣੇ ਲਾਈਨ ਨਾਲ ਆਉਂਦੇ ਆ ਮਹਾਦੇਵ।
ਹਾਂ, ਹੁਣ ਵੀ ਦੇਖ ਲਓ ਵੀ ਤੁਸੀਂ ਰੇਹੜੀ ਦੇ ਆਲੇ ਦੁਆਲੇ ਤਕਰੀਬਨ ਕਿੰਨੇ ਲੋਕੀ ਖੜੇ ਆ, ਵੇਟਿੰਗ ਦੇ ਵਿੱਚ ਆ।
ਨਹੀਂ, ਨਹੀਂ, ਗੱਲ ਜਿਹੜੀ ਗੱਲ ਤੁਹਾਨੂੰ ਕਹੀ ਕਿ ਭੋਲੇਨਾਥ ਹੈ, ਉਹ ਆਪੇ ਹੀ ਭੇਜਦੇ ਆ ਗਾਹਕ।
ਆਂਦੇ ਹੀ ਕੁਲਚਾ ਨਹੀਂ ਮਿਲਦਾ ਵੀ ਇਹ ਕੀ ਚੱਕਰ ਆ? ਠੀਕ ਹੈ ਜੀ।
ਅਸੀਂ ਤਾਂ ਆਪਣਾ ਕੰਮ ਕਰਨਾ ਸਵੇਰੇ ਸਾਫ ਸੁਥਰਾ ਦਿਲੋਂ ਤੇ ਕੰਮ ਕਰਕੇ ਰੇਹੜੀ ਤੇ ਆ ਕੇ ਡਿਊਟੀ ਵੀ ਦੇਣੀ ਹੈ, ਸਾਰਾ ਕੰਮ ਦੇਖਣਾ ਹੁੰਦਾ। ਬਾਕੀ ਗੱਲ ਇਹ ਹੈ ਕਿ
ਬਾਕੀ ਪਰਿਵਾਰ ਦਾ ਸਾਥ ਕਿੰਨਾ ਕੁ ਮਿਲਿਆ?
ਪਰਿਵਾਰ ਦਾ 100%।
ਅੱਛਾ।
1001% ਕਹੋ।
ਠੀਕ ਹੈ ਜੀ।
ਹਾਂ।
ਕਿੱਦਾਂ ਮਹਿਸੂਸ ਹੁੰਦਾ ਵੀ ਦੁਨੀਆ ਦੇ ਵਿੱਚ ਨੰਬਰ 1 ਤੇ ਤੁਸੀਂ ਪਹੁੰਚ ਗਏ ਕੁਲਚੇ ਦੇ ਵਿੱਚ?
ਬਹੁਤ, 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 ਅਸੀਂ ਇਹ ਕਹਿੰਦੇ ਆ ਨਾ ਕਿ ਯਾਰ ਅਸੀਂ ਆਪਣਾ ਕਿਰਤ, ਹੱਕ ਹਲਾਲ ਦੀ ਕਮਾਈ ਕਰਕੇ ਪਰਿਵਾਰ ਚਲਾ ਰਹੇ ਹਾਂ। ਅਸੀਂ ਕਹਿੰਦੇ ਨਜ਼ਾਰੇ ਚ ਆ, ਸਵਰਗ ਚ ਹੈ ਜੀ।
ਬਿਲਕੁਲ ਜੀ।
ਸਵਰਗ ਚ ਹੈ।
ਨਹੀਂ, ਉਹ ਤੁਹਾਡੀ ਸਾਦਗੀ ਤੋਂ ਹੀ ਦਿਖ ਰਿਹਾ ਪੱਪੂ ਵੀਰ।
ਅਸੀਂ ਸਵਰਗ ਚ ਆ। ਨਹੀਂ, ਨਹੀਂ, ਆਪਾਂ ਤੁਸੀਂ ਦੇਖੋ।
ਤੇ ਜਿਹੜੇ ਤੁਹਾਡੇ ਕਾਰੀਗਰ ਵੀਰ ਆ, ਇਹਨਾਂ ਦਾ ਕਿੰਨਾ ਸਹਿਯੋਗ ਆ ਨਾਲ?
ਇਹਨਾਂ ਦਾ ਪੂਰਾ ਸਹਿਯੋਗ ਹੈ ਜੀ।
ਸੱਜੇ ਖੱਬੇ ਬਾਹਾਂ ਤੁਹਾਡੇ?
ਸਭ, ਸਭ, ਪਰਵਾਹ ਨਹੀਂ ਹੈ ਕਿ ਚਾਚੇ ਨੂੰ ਬਾਈ ਹੁਣ ਬਿਠਾ ਦਿਓ, ਪਰ ਚਾਚਾ ਟਿਕਦਾ ਨਹੀਂ, ਚਾਚਾ ਕੰਮ ਕਰਦਾ ਰੇਹੜੀ ਤੇ।
ਨਾ, ਨਾ, ਚਲੋ ਤੁਹਾਡੀ ਵੀ ਡਿਊਟੀ ਲਾਈ ਹੋਈ ਹੈ ਪਿੱਛੇ, ਤੁਸੀਂ ਵੀ ਆਪਣੀ ਭਾਈ ਨਾਲ ਬਰਾਬਰ ਸਾਥ ਦਿੰਦੇ ਆ।
ਬਿਲਕੁਲ, ਬਿਲਕੁਲ, ਬਿਲਕੁਲ। ਹਾਂ, ਬਿਲਕੁਲ, ਬਿਲਕੁਲ ਸਹੀ ਗੱਲ ਹੈ।
ਕਿਉਂਕਿ ਇੱਕ ਵੱਡਾ ਬ੍ਰਾਂਡ ਕੁਲਚੇ ਦੇ ਵਿੱਚ ਜਿਹੜਾ ਸਾਡੇ ਪੱਪੂ ਵੀਰ ਦਾ ਕੁਲਚਾ ਵਰਲਡ 'ਚ ਨੰਬਰ 1 ਤੇ ਆ ਗਿਆ।
ਹਾਂ, ਬਿਲਕੁਲ ਸਹੀ ਗੱਲ ਹੈ, ਸਹੀ ਗੱਲ ਹੈ।
ਮੈਂ ਜ਼ਰੂਰ ਬੇਨਤੀ ਕਰੂੰਗਾ ਵੀ ਜਿਹੜੇ ਸਾਰੀ ਦੁਨੀਆ ਤੋਂ ਦੇਖ ਰਹੇ ਆ, ਲਹਿੰਦੇ ਪੰਜਾਬ ਵਾਲੇ ਵੀ ਦੇਖਦੇ ਆ, ਉਹਨਾਂ ਨੂੰ ਵੀ ਬੇਨਤੀ ਹੈ ਕਦੇ ਪੰਜਾਬ ਆਏ ਜਾਂ ਪੂਰੇ ਸੰਸਾਰ 'ਚੋਂ ਜਿਹੜੇ ਵੀ ਲੋਕੀ ਕੁਲਚੇ ਖਾਣ ਦੇ ਸ਼ੌਕੀਨ ਆ, ਤਾਂ ਨੰਬਰ 1 ਰੈਂਕ ਭਾਈ ਸਾਡੇ ਪੱਪੂ ਕੁਲਚੇ ਵਾਲੇ ਦੀ ਆ, ਇੱਥੇ ਜ਼ਰੂਰ ਆਇਓ।
ਬੱਸੀ ਪਠਾਣਾ।
ਬੱਸੀ ਪਠਾਣਾ।
ਇਹ ਸਾਡੀ
ਜ਼ਿਲ੍ਹਾ ਫਤਿਹਗੜ੍ਹ ਸਾਹਿਬ। ਕੀ ਲੋਕੇਸ਼ਨ ਪੈਂਦੀ, ਹੁਣ ਲੋਕੇਸ਼ਨ ਦੱਸ ਦਿਓ ਵੀਰੇ ਕਿੱਥੇ ਆ?
ਗੁਰੂ ਘਰ ਫਤਿਹਗੜ੍ਹ ਸਾਹਿਬ, ਵਰਲਡ ਦੀ ਸਭ ਤੋਂ ਮਹਿੰਗੀ ਧਰਤੀ ਔਰ ਇੰਨੀ ਪਵਿੱਤਰ ਧਰਤੀ ਵਰਲਡ ਦੀ ਫਤਿਹਗੜ੍ਹ ਸਾਹਿਬ। ਉਸ ਤੋਂ ਅੱਗੇ ਸ਼ਹਿਰ ਬੱਸੀ ਪਠਾਣਾ ਹੈ।
ਬਿਲਕੁਲ ਜੀ।
ਉਹੋ ਜਿਹੀ ਧਰਤੀ, ਹਾਂ, ਮੋਰਿੰਡਾ ਰੋਡ ਹੈ, ਮੇਨ ਰੋਡ ਤੇ ਸਾਡੀ ਰੇਹੜੀ ਲੱਗਦੀ ਹੈ, ਉੱਥੇ ਸਾਡੀ ਦੁਕਾਨ।
ਨੀਅਰ ਬਾਈ ਕੀ ਪੈ ਜਾਂਦਾ?
ਨਾਮਦੇਵ ਕਾਲਜ।
ਨਾਮਦੇਵ ਕਾਲਜ।
ਹਾਂਜੀ, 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 ਨਾਮਦੇਵ ਕਾਲਜ ਪੈਂਦਾ ਇੱਥੇ।
ਚਲੋ ਪੱਪੂ ਵੀਰ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਕੱਢਿਆ ਸਾਡੇ ਵਾਸਤੇ।
ਤੁਹਾਡਾ ਜ਼ਿਆਦਾ ਹੀ।
ਅਸੀਂ ਜਦੋਂ ITI ਪੜ੍ਹਦੇ ਸੀ ਨਾ, 2007 ਦੀ ਗੱਲ ਹੋਣੀ ਆ। ਅੱਛਾ ਜੀ, ਆਪਣੇ ਕੁਲਚੇ ਖਾ ਕੇ ਜਾਂਦੇ ਰਹੇ ਆ। ਕਿੰਨੇ ਸਾਲ ਹੋ ਗਏ ਇਹ ਲਗਾਉਂਦੇ ਨੂੰ ਕੁਲਚੇ? ਕਿੰਨੀ ਉਮਰ ਸੀ ਜਦੋਂ ਇਹ ਪਹਿਲੀ ਵਾਰ ਰੇਹੜੀ ਲਾਈ ਤੀ?
ਮੈਂ ਤਾਂ ਲਗਭਗ 89 ਦੇ ਟਾਈਮ ਤੋਂ ਕੁਲਚੇ ਲਾ ਰਿਹਾ, ਪਰ ਮੈਂ ਨਾ ਟੱਕਰਾਂ ਮਾਰ ਮਾਰ ਕੇ ਇੱਧਰ ਉੱਧਰ, ਇੱਧਰ ਉੱਧਰ, ਫਿਰ ਮੈਂ ਕੁਲਚੇ ਤੇ ਹੀ ਆ ਕੇ ਟਿਕਿਆ। ਅੱਛਾ। ਪਰ ਉਸ ਮਾਲਕ ਨੇ ਨਾ ਮੇਰਾ
ਪਹਿਲਾਂ ਕੁਲਚਾ ਇੱਥੇ ਹੀ ਲਾਇਆ ਜਾਂ ਕਿਤੇ ਹੋਰ ਸ਼ੁਰੂ ਕਰਿਆ ਤਾ?
ਮੈਂ ਸਭ ਤੋਂ ਪਹਿਲਾਂ ਸਰਹਿੰਦ ਰੇਲਵੇ ਰੋਡ ਤੇ ਰੇਹੜੀ ਲਾਉਂਦਾ ਸੀ। ਉਸ ਤੋਂ ਬਾਅਦ ਮੈਂ ਬਸੀ ਪਠਾਣਾ ਆ ਗਿਆ। ਇੱਕ ਆਪਣੇ ਸਾਡੇ ਰਾਜਾ ਪਟਵਾਰੀ ਸਾਹਿਬ ਨੇ, ਉਹਨਾਂ ਨੇ ਮੈਨੂੰ ਬਸੀ ਸ਼ਿਫਟ ਕਰਿਆ। ਅੱਛਾ। ਹਾਂ, ਉਹਨਾਂ ਨੇ ਬਸੀ ਸ਼ਿਫਟ ਕਰਿਆ, 150 ਰੁਪਏ ਮਹੀਨੇ ਤੇ ਮਕਾਨ ਦਵਾਇਆ ਕਿਰਾਏ ਤੇ। ਅੱਛਾ। ਹਾਂ।
ਫਿਰ ਪੱਕੇ ਵਸਨੀਕ ਬਸੀ ਪਠਾਣਾ ਦੇ ਹੀ ਹੋ ਗਏ ਆ।
ਹੁਣ ਪਿੱਛੇ ਕੋਈ ਹੈ ਹੀ ਨਹੀਂ, ਸਾਡੀ ਮਾਤਾ ਜੀ ਉਹ ਚੜ੍ਹਾਈ ਕਰ ਗਏ, ਫਾਦਰ ਸਾਹਿਬ ਉਹ ਚੜ੍ਹਾਈ ਕਰ ਗਏ, ਤੇ ਹੁਣ ਫੈਮਿਲੀ ਸਾਡੀ ਇੱਥੇ, ਬੱਚੇ ਉਰੇ ਜੰਮੇ ਆ। ਤੇ ਹੁਣ
ਸਾਲ ਯਾਦ ਆ ਉਹ ਵੀ ਕਿਹੜਾ ਸਾਲ ਤਾ ਜਦ ਬਸੀ ਪਠਾਣਾ ਆਏ?
89 ਦੀ ਰੇਹੜੀ ਲਾ ਰਿਹਾ।
ਅੱਛਾ, 89 ਦੀ ਰੇਹੜੀ ਲਾ ਰਹੇ ਹੋ।
ਹਾਂ, 88।
ਸਰਹਿੰਦ ਕਿੰਨੇ ਸਾਲ ਲਾਏ?
ਸਰਹਿੰਦ ਤੋਂ ਥੋੜਾ ਚਿਰ ਹੀ ਲਾਇਆ ਮੈਂ, 5-4 ਮਹੀਨੇ। ਅੱਛਾ। 88 ਦੇ ਦੌਰ 'ਚ ਉਸ ਸਮੇਂ ਨਾ CRPF ਵਾਲੇ ਕਹਿੰਦੇ ਸੀ, ਕਹਿੰਦੇ ਭਾਈ 6-5 ਵਜੇ ਘਰ ਜਾਓ।
ਅੱਛਾ, ਉਹ ਵਾਲਾ ਦੌਰ ਦੇਖਿਆ ਹੈ।
ਉਹ ਵਾਲਾ ਦੌਰ ਆ। ਦੇਖੋ, ਸਾਡੇ ਕੋਲ ਸ਼ਬਦ ਨਹੀਂ ਹੈ। ਭੋਲੇਨਾਥ ਦੀ ਬੜੀ ਦਇਆ ਹੈ, ਅਪਾਰ ਕਿਰਪਾ ਹੈ ਭੋਲੇਨਾਥ ਸਾਡਾ।
ਤੇ ITI college ਪੜ੍ਹਦੇ ਹੋਰ ਜਿੰਨੇ ਤੁਹਾਡੇ ਕੋਲ ਉਰੇ ਕੁਲਚਾ ਖਾ ਕੇ ਜਾਂਦੇ, ਇੱਕ ਵਾਰ ਉਹਨਾਂ ਦਾ ਧੰਨਵਾਦ ਜ਼ਰੂਰ ਕਰ ਦਿਓ ਜਿਹੜੇ ਤੁਹਾਡੇ ਕੋਲ ਗਾਹਕ ਆਉਂਦੇ।
ਉਹ ਯਾਰ, ਕਾਲਜ ਵਾਲੇ, ਸਕੂਲ ਵਾਲੇ, ਹੁਣ ਨਾਮਦੇਵ ਕਾਲਜ ਨਹੀਂ ਲੱਗ ਰਿਹਾ, ਅਸੀਂ ਸਰ ਨੂੰ ਕਹਿੰਦੇ ਆ ਕਿ ਸਰ ਤੁਸੀਂ ਕਾਲਜ ਲਵਾਓ, ਸਾਡਾ ਕੰਮ ਤੇਜ਼ੀ ਹੋਵੇ। ਅੱਛਾ। ਹਾਂ, ਸਕੂਲ ਕਾਲਜ ਦਾ ਤਾਂ ਬਹੁਤ ਸਾਥ ਹੈ ਸਾਡੇ। ਸਕੂਲ ਕਾਲਜ ਤੋਂ ਹੀ ਸਾਡੀ ਜ਼ਿੰਦਗੀ ਦੀ ਸ਼ੁਰੂਆਤ ਹੈ।
ਨਹੀਂ, ਨਹੀਂ, ਪਰ ਹੁਣ ਤਾਂ ਮੈਂ ਦੂਰੋਂ ਦੂਰੋਂ ਵੀ ਲੋਕ ਆਉਣ ਲੱਗ ਗਏ ਨਾ। ਇਹ ਤਾਂ ਉਰੇ ਦੇ ਹੋ ਗਏ ਕਾਲਜ ਵਾਲੇ, ਜਿਹੜੇ ਦੂਰੋਂ ਆ ਰਹੇ ਆ।
ਦੂਰੋਂ ਵੀ ਆਉਂਦੇ, ਖਰੜ ਤੋਂ, ਮੋਹਾਲੀ ਤੋਂ, ਮੋਰਿੰਡੇ ਤੋਂ, ਹੁਣ ਚਮਕੌਰ ਸਾਹਿਬ ਤੋਂ, ਅਨੰਦਪੁਰ ਸਾਹਿਬ ਤੋਂ, ਕੀਰਤਪੁਰ ਸਾਹਿਬ ਤੋਂ, ਦੂਰ ਦੂਰ ਆਉਂਦੇ ਸਾਡੇ ਕੋਲ ਕਸਟਮਰ। ਫੋਨ ਕਰਕੇ ਆਉਂਦੇ ਆ, ਫੋਨ ਕਰਦੇ ਆ, ਨੰਬਰ ਸਾਡਾ ਗੂਗਲ ਤੇ ਚੱਲਦਾ ਹੈ।
ਠੀਕ ਹੈ।
ਤੇ ਫੋਨ ਕਰਦੇ ਆ।
ਚਲੋ ਪੱਪੂ ਵੀਰ ਜੀ, ਤੁਹਾਡੇ ਕੋਲ ਵੀ ਰਸ਼ ਹੋ ਗਿਆ।
ਹਾਂ, ਕੋਈ
ਤੁਸੀਂ ਕੀਮਤੀ ਸਮਾਂ ਦਿੱਤਾ ਤੁਹਾਡਾ ਭਾਈ, ਬਹੁਤ ਬਹੁਤ ਧੰਨਵਾਦ।
ਤੁਹਾਡਾ ਧੰਨਵਾਦ ਹੈ।
ਮਹਾਦੇਵ ਐਸੇ ਤਰ੍ਹਾਂ ਤੁਹਾਡੇ ਪਰ ਕਿਰਪਾ ਬਣੀ ਰੱਖੇ ਜੀ।
ਨਹੀਂ, ਨਹੀਂ, ਕਿਰਪਾ ਹੈਗੀ ਮਹਾਦੇਵ ਦੀ, ਅਪਾਰ ਕਿਰਪਾ।
ਤੇ ਬਹੁਤ ਤੁਹਾਡਾ ਧੰਨਵਾਦ ਜੀ। ਹਰ ਹਰ ਮਹਾਦੇਵ, ਜੈ ਸ਼ੰਕਰ।
ਹਾਂ, ਜੈ ਸ਼ਿਵ ਸ਼ੰਕਰ, ਹਰ ਹਰ ਮਹਾਦੇਵ।
ਜਰੂਰ ਸਾਰੇ ਵੀਡੀਓ ਸ਼ੇਅਰ ਕਰਿਓ ਤੇ ਮੈਨੂੰ ਫੋਲੋ ਕਰਿਓ। ਜਿਨੇ ਜਿਨੇ ਵੀ ਸਾਡੇ ਪੱਪੂ ਵੀਰ ਕੋਲ ਆ ਕੇ ਕੁਲਚੇ ਛੋਲੇ ਖਾਧੇ ਆ, ਜਰੂਰ ਕਮੈਂਟ ਦੇ ਵਿੱਚ ਹਾਜ਼ਰੀ ਲਗਵਾਇਓ। ਮੇਰਾ YouTube channel JRC LIVE TV, ਉਹਨੂੰ ਵੀ subscribe ਕਰਿਓ। Instagram channel JRC Singer Official, ਉਹਨੂੰ ਵੀ ਜਾ ਕੇ ਤੁਸੀਂ ਫੋਲੋ ਕਰਿਓ, ਵੀਡੀਓ ਨੂੰ ਸ਼ੇਅਰ ਕਰਿਓ। ਹਰ ਕੁਸ਼ਤੀ ਦੰਗਲ ਟੂਰਨਾਮੈਂਟ ਤੇ ਤੁਸੀਂ ਕਮੈਂਟਰੀ ਕਰਾਉਣ ਦੇ ਲਈ ਵੀ ਮੇਰੇ ਨਾਲ ਸੰਪਰਕ ਕਰ ਸਕਦੇ ਹੋ, ਐਡਵਰਟਾਈਜ਼ਮੈਂਟ ਕਰਾਉਣ ਦੇ ਲਈ ਵੀ ਤੁਸੀਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ। ਮੇਰਾ ਮੋਬਾਈਲ ਨੰਬਰ ਹੈ 90413 63963। ਜਰੂਰ ਵੀਡੀਓ ਸ਼ੇਅਰ ਕਰੋ ਜੀ। ਤੁਹਾਡਾ ਆਪਣਾ ਐਂਕਰ JRC, ਐਸੇ ਤਰ੍ਹਾਂ ਬਲੌਗ ਆਉਂਦੇ ਰਹਿਣਗੇ।